ਅੰਦੀ ਸਰ ਸਰਚ ਦੌਰਾਨ ਬਹੁਤ ਵੱਡੇ ਪੱਮਾਨੇ ਦੇ ਏਰੀਆ 'ਚ ਲਾਣ ਬ੍ਰਾਮਤ ਹੋਈ ਹੈ ਕਿਹੜੇ ਪਿੰਡਾਂ ਤੋਂ ਅਤੇ ਕਿਹੜੇ ਲੋਕਾਂ ਤੋਂ ਬ੍ਰਾਮਤ ਹੋਈ ਹੈ ਜੋ ਮਾਨਜੁਗ ਚੋਣ ਕਮਿਸ਼ਨ ਦੀਆਂ ਡਾਟਾ ਦੇ ਮੁਤਾਬਕ ਜਿਹੜੀ ਹੈਗੀ ਆ ਸਾਡੇ ਮਾਨਜੁਗ ਡੀਜੀਪੀ ਸਾਹਿਬ ਪੰਜਾਬ શ્રી ਗੌਰਵਜਾਤ ਉਹਨਾਂ ਦੇ ਨਿਰਦੇਸ਼ਾਂ ਦੇ ਤਹਿਤ શ્રી ਹਰੀਸ਼ ዳਇਮਾ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਅਲੱਗ-ਅਲੱਗ ਏਰੀਆ ਵਿੱਚ ਬਰਾਹਮ ਬਹ ਪਹਿਨੇ ਮੀਆਂ ਖਾਂ ਏਰੀਏ ਜੇ ਪੈਂਦਾ ਹੈਗਾ ਪਿੰਡ ਬੁੱਢਾ ਬਾਲਾ ਪੁਰਾਣਾ ਸ਼ਾਲਾ ਏਰੀਆ ਬਰਾਹਮਪੁਰ ਦਰਾਂਗਲਾ ਦੇਨਾ ਨਗਰ ਏਰੀਏ ਵਿੱਚ ਅਕਸਾਈ ਡਿਪਾਰਟਮੈਂਟ ਦੀ ਸਹਿਯੋਗ ਦੇ ਨਾਲ ਸਾਰੇ ਡੀਐਸਪੀ ਸਾਹਿਬਾਨ ਨੇ ਰੋਂਗ ਵੀ ਦੇ ਐਸਐਚਓ ਯਾਨੀ ਪੁਲਿਸ ਪਾਰਟੀਆਂ ਤਿਆਰ ਕੀਤੀਆਂ ਗਈਆਂ ਸੀ ਸੋ ਅਕਸਾਈ ਦੇ ਇਸ ਬੰਦ ਵਿੱਚ ਪ੍ਰੋਪਰ ਕਸੋ ਆਪਰੇਸ਼ਨ ਚਲਾਇਆ ਗਿਆ ਸੋ ਸਰਚ ਦੇ ਦੌਰਾਨ ਤਕਰੀਬਨ 72000 ਐਮਐਲ ਨਯਾਇਸ਼ ਸ਼ਰਾਬ ਜਰੀ ਹੈਗੀ ਆ ਸਰ ਜਿਲ੍ਹੇ ਵਿੱਚ ਬਰਾਮਦ ਕੀਤੀ ਹੈ 1800 ਕਿਲੋ ਲਾਣ ਪੈਣੀ ਮੀਆਂ ਏਰੀਆ ਥਾਣੇ ਦੇਰੀ ਵਿੱਚ ਡੀਐਸਪੀ ਰਾਜਵੀਰ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਐਕਸਾਈਜ਼ ਵਿਭਾਗ ਦੇ ਸਹਿਯੋਗ ਨਾਲ ਜਿਹੜੀ ਹੈਗੀ ਸਰਚ ਆਪਰੇਸ਼ਨ ਦਰਿਆ ਤੇ ਨਾਲ ਦਾ ਬਾਹਰ ਏਰੀਆ ਉਹ ਚੱਕੀ ਤਗੌਰ ਵਿੱਚੋਂ 7 ਤਰਪਾਲਾਂ ਜਿਨ੍ਹਾਂ ਵਿੱਚ ਨਜਾਇਜ਼ ਸ਼ਰਾਬ ਸੀ ਲਾਣ ਸੀ ਤੋ ਉਹ 70 ਪਲਾਂ ਜਿਹੜੀ ਹੈਗੀਆਂ ਨੇ ਮੌਕੇ ਤੇ ਦੋ ਸਟ੍ਰਾਈ ਕੀਤੀ ਗਈਆਂ ਦੋ ਡਰਮ ਜਿਹੜੇ ਸੀਗੇ ਲਾਂ ਜਿਹੜੇ ਹੈਗੇ ਨੇ 2 200 ਲੀਟਰ ਵਾਲੇ 400 ਲੀਟਰ ਜਿਹੜੀ 400 ਕਿਲੋ ਲਾਂ ਜਿਹੜੀ ਸੀ ਮੌਕੇ ਤੋਂ ਬਰਾਮਦ ਹੋਈ ਉਹ ਵੀ ਦੋ ਸਟ੍ਰਾਈ ਕੀਤੀ ਗਈ ਸੋ ਪ੍ਰੋਪਰ ਉਹ ਸਰੀ ਦੀ ਵੀਡੀਓਗ੍ਰਾਫੀ ਕੀਤੀ ਗਈ ਸੋ ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੇ 11 ਟੋਟਲ ਮਕੜਮੇ ਦਰਜ ਹੋਏ ਨੇ ਐਕਸਾਈਜ਼ ਦੇ ਸੋ ਇਸ ਜਿਹੜੀ ਹੈਗੀ ਪ੍ਰੋਪਰ ਜਿਹੜੀ ਹੈਗੀ ਰਿਕਵਰੀ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੀ ਟੋਟਲੀ ਵੈਪਨ ਦੀ ਡਿਪੋਜੀਸ਼ਨ ਹੈਗੀ ਆ ਤਕਰੀਬਨ 2637 ਵੈਪਨ ਜਿਹੜੇ ਡਿਪੋਜ਼ਿਟ ਹੋਏ ਨੇ ਹੁਣ ਤੱਕ ਤੇ 4600 ਦੇ ਕਰੀਬ ਜਿਹੜੇ ਵੈਪਨ ਅਜੇ ਪੈਂਡਿੰਗ ਨੇ ਸੋ ਸਾਡੀ 36% ਦੇ ਕਰੀਬ ਜਿਹੜੇ ਵੈਪਨ ਜਿਹੜੇ ਜਮ੍ਹਾਂ ਹੋ ਚੁੱਕੇ ਨੇ ਸੋ ਇਸ ਤੋਂ ਇਲਾਵਾ 99% ਜਿਹੜੇ ਹੈਗਾ ਪ੍ਰਿਵੈਂਟ ਦੇ 99 ਦੇ ਕਰੀਬ ਪ੍ਰਿਵੈਂਟਿਵ ਐਕਸ਼ਨ ਹੋਏ ਨੇ ਪੀਓ 11 ਪੀਓ ਹੁਣ ਤੱਕ ਰਸਕੀਤੇ ਨੇ 16 ਮਾਰਚ ਤੋਂ ਬਾਅਦ ਸੋ ਨੋਨ ਬਾਇਬਲ ਵੈਰੈਂਟ ਜਿਹੜੇ ਹੈਗੇ ਨੇ ਉਹ ਸਿ 11 ਦੇ ਕਰੀਬ ਜਿਹੜੇ ਹੈਗੇ ਨੇ ਐਗਜ਼ੀਕਿਊਟ ਕਰਵਾਏ ਨੇ ਇੱਕ ਪ੍ਰੋਲ ਜੰਪਰੇ ਅਰੈਸਟ ਕੀਤਾ ਸੋ ਅਲੱਗ-ਅਲੱਗ ਹਿੱਟ ਤੇਰੀ ਹੈਗੀ ਹੈ ਪ੍ਰੋਪਰ ਜਰੀ ਮਾਨ ਜੋ ਕਮਿਸ਼ਨ ਨਹੀਂ ਰਹਾ ਤਾਂ ਤੱਕ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਸੋ ਸਰ ਬੁੱਟਾ ਬੰਨਵਾ ਕੋਈ ਮੁਜਰਮ ਵੀ ਕਾਬੂ ਆਇਆ ਨਹੀਂ ਨਹੀਂ ਬੁੱਟਾ ਬੰਨਵਾ ਤੋਂ ਸਰਚ ਕੀਤੀ ਗਈ ਹੈ ਲੇਕਿਨ ਉਹ ਬਾਅਦ ਵਿੱਚ ਇਹ ਗੱਲ ਵੈਰੀਫਾਈ ਕਰਾਂਗੇ ਕੇਸ ਇਸ ਸੇ ਕਰਕੇ ਉਸ ਵਾਰ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਇਸ ਨੂੰ ਸਰੇ ਲੌਇਨ ਆਰਡਰ ਨੂੰ ਕਿਸ ਤਰੀਕੇ ਨਾਲ ਚੋਣ ਕਮਿਸ਼ਨ ਦੇ ਦੇਣ ਤੇਰਾ ਮੈਂਟੇਨ ਰੱਖਿਆ ਜਾ ਉਹ ਗਾਈਡਲਾਈਨਸ ਕੀ ਨੇ ਹੁੰਦੀਆਂ ਆਹ ਮਾਨਜੋਗ ਕਮਿਸ਼ਨ ਦੀਆਂ ਰਤਨ ਅਨੁਸਾਰ ਸਾਡੇ ਐਸਪੀ ਸਾਹਿਬ ਵੱਲੋਂ ਜਾਂ ਮਾਨਜੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜੀ ਗਾਈਡ ਜਿਹੜੀ ਗਾਈਡਲਾਈਨ ਕੋਪਰ ਟਾਈਮ ਟੂ ਟਾਈਮ ਦਿੱਤੀ ਜਾਂਦੀਆਂ ਨੇ ਸੋ ਮੇਨ ਜਿਹੜੀ ਇਲੈਕਸ਼ਨ ਹੈਗੇ ਫਰੀ ਐਂਡ ਫੇਅਰ ਲੋਕਾਂ ਨੂੰ ਅਪੀਲ ਕੀਤੀ ਜਾਈਏ ਵੀ ਤੁਸੀਂ ਫਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈਗੀ ਹੈ ਇਸ ਵਿੱਚ ਨੇਪਰੇ ਚਾੜ ਨੂੰ ਨਹੀਂ ਪ੍ਰੋਪਰ ਪੁਲਿਸ ਨੂੰ ਸਹਿਯੋਗ ਦਿਓ ਕਿਸੇ ਵੀ ਮਾਰੇ ਅੰਸਰ ਤੋਂ ਕਿਸੇ ਵੀ ਮਾਰੇ ਬਦਤਰ ਕਰਨ ਦੀ ਲੋੜ ਨਹੀਂ ਸੋ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਮਾਰੇ ਲੋਕਾਂ ਨੂੰ ਇੱਕ ਸਖਤ ਵਾਰਨਿੰਗ ਹੈ ਵੀ ਤੁਸੀਂ ਇਹ ਚੀਜ਼ ਤੇ ਬੜਾ ਕਿਸੇ ਨਾਲ ਵੀ ਨਰਮਾਈ ਨਹੀਂ ਵਰਤੀ ਜਾਊਗੀ ਸੋ ਉਹਨੂੰ ਕੰਟਰੋਲ ਕਰਨ ਲਈ ਇਲਾਕੇ ਵਿੱਚ ਫੌਜ ਦੀ ਮਬਲੀਜੇਸ਼ਨ ਤੇ ਪੈਰਾਮੈਟਰੀ ਫੋਰਸ ਜਿਹੜੀ ਹੈਗੀ ਹੈ ਪ੍ਰੋਪਰ ਉਹਦੀ ਗੱਤੋਂ ਕੀਤੀ ਜਾ ਰਹੀ ਹੈ ਸਰ ਲੱਗਦਾ ਨਹੀਂ ਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਘੱਟ ਹੋਣ ਕਰਕੇ ਇਸ ਤਰੀਕੇ ਦੀਆਂ ਲੋਕੀ ਜਿਹੀਆਂ ਸ਼ਰਾਰਤਾਂ ਕਰਦੇ ਨੇ ਕਿ ਜਿਹੜੇ ਥਾਣਿਆਂ ਦੇ ਵਿੱਚ ਮੁਲਾਜ਼ਮ ਜਿਹੜੇ ਵਧਾਏ ਜਾਣ ਕਿਉਂਕਿ ਜਿਹੜੇ ਕਰਾਇਮ ਨੂੰ ਜਾਂ ਕਿਸੇ ਵੀ ਨਜਾਇਜ਼ ਸ਼ਰਾਬ ਵੱਲੋਂ ਛੇਤੀ ਨੱਥ ਪਾਈ ਜਾ ਸਕੇ ਬਿਲਕੁਲ ਠੀਕ ਹੈ ਲੇਕਿਨ ਜਿੰਨੀ ਫੋਰਸ ਦੀ ਨਫਰੀ ਦੀ ਹੈ ਲੇਕਿਨ ਜਿੰਨੀ ਕੋ ਉਸ ਨਾਲ ਮੌਕੇ ਤੋਂ ਸੀ ਨਜਾਦਤ ਦੇਖਦੇ ਹੋਏ ਜਿੰਨੀ ਵਾਰ ਤੋਂ ਬਾਅਦ ਜਿਹੜੀ ਹੈਗੀ ਪ੍ਰੈਜੈਂਸ ਹੈ ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਇਹ ਸਾਰੇ ਏਰੀਆ ਨੂੰ ਕਵਰ ਕਰੀਏ ਔਰ ਕਰਤੋ ਘਟ ਫੋਰਸ ਨਾਲ ਬਦ ਤੋਂ ਅਦੇ ਏਰੀਆ ਆਪਣੇ ਸਾਹਮਣੇ ਨਾਲ ਅਸੀਂ ਕਵਰ ਕਰੀਏ ਲੇਕਿਨ ਸੋ ਇਹ ਫੋਰਸ ਕਾਫੀ ਉਪਰ ਹੋ ਜਰੀ ਹੈਗੀ ਇਹ ਨਵੀਂ ਪਰਤੀ ਵੀ ਹੁਣ ਹੋ ਰਹੀ ਹੈ ਸੋ ਇਹ ਚੀਜ਼ ਦੀ ਵੀ ਹੁਣ ਕਮੀ ਪੂਰੀ ਹੋ ਜਾਊਗੀ ਧੰਨਵਾਦ